ਦੂਦਰਸ਼ਨ ਤੇ ਡੀਡੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਗਾ ਸਵਾਗਤ ਪਿਆਰੇ ਦਰਸ਼ਕੋ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਅਕਸਰ ਅਸੀਂ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਨੇ ਆਂ ਔਰ ਉਸ ਵਿਸ਼ੇ ਤੇ ਮਾਹਿਰਾਂ ਦੀ ਰਾਏ ਲੈ ਕੇ ਚਰਚਾ ਕਰਦੇ ਆਂ ਅੱਜ ਵੀ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਕੋਲ ਅਸੀਂ ਪਹੁੰਚੇ ਆਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਿੰਦਰ ਮੋਦੀ ਜੀ ਨੇ ਪਿਛਲੇ ਦਿਨੀ ਦਾਲਾਂ ਦੇ ਆਤਮ ਨਿਰਭਰਤਾ ਮਿਸ਼ਨ ਦੀ ਸ਼ੁਰੂਆਤ ਕੀਤੀ ਤੇ ਕੈਬਨਿਟ ਦੇ ਵੱਲੋਂ ਇਸ ਮਿਸ਼ਨ ਨੂੰ ਮਨਜ਼ੂਰੀ ਵੀ ਦਿੱਤੀ ਗਈ ਦਾਲਾਂ ਦੇ ਆਤਮ ਨਿਰਭਰਤਾ ਮਿਸ਼ਨ ਦੇ ਵਿੱਚ ਕੀ ਹੈ ਕਿਸਾਨਾਂ ਦੇ ਲਈ ਇਹ ਕਿਵੇਂ ਲਾਹੇਵੰਦ ਹੋਵੇਗਾ ਕੀ ਕੀ ਸਹੂਲਤਾਂ ਕਿਸਾਨਾਂ ਨੂੰ ਮਿਲਣਗੀਆਂ ਕਿਸਾਨਾਂ ਦੀ ਆਮਦਨ ਦੇ ਵਿੱਚ ਕਿਵੇਂ ਵਾਧਾ ਹੋਵੇਗਾ ਤੇ ਇਸ ਮਿਸ਼ਨ ਦੇ ਵਿੱਚ ਜੋ ਵੈਲਿਊ ਐਡੀਸ਼ਨ ਦੀ ਗੱਲ ਕੀਤੀ ਗਈ ਹੈ ਚੇਨ ਪ੍ਰੋਸੈਸਿੰਗ ਦੀ ਗੱਲ ਕੀਤੀ ਗਈ ਹੈ ਇਹ ਕਿਵੇਂ ਜੜੀ ਆ ਸਾਡੀ ਪ੍ਰੋਸੈਸਿੰਗ ਦੇ ਵਿੱਚ ਵਾਧਾ ਕਰੇਗੀ ਇਸ ਵਿਸ਼ੇ ਤੇ ਚਰਚਾ ਕਰਨ ਲਈ ਸਟੂਡੀਓ ਦੇ ਵਿੱਚ ਮਾਹਿਰ ਮੌਜੂਦ ਨੇ ਆਓ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਣੇ ਆ ਮੇਰੇ ਨਾਲ ਬੈਠੇ ਨੇ ਡਾਕਟਰ ਗੁਰਚਰਨ ਸਿੰਘ ਜੀ ਜੋ ਕਿ ਅਸਿਸਟੈਂਟ ਕੇ ਡਿਵੈਲਪਮੈਂਟ ਆਫੀਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਜ਼ਿਲ੍ਹਾ ਜਲੰਧਰ ਦੇ ਵਿੱਚ ਸੇਵਾ ਨਿਭਾ ਰਹੇ ਨੇ ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਬਹੁਤ-ਬਹੁਤ ਸੋ ਉਹਨਾਂ ਦੇ ਨਾਲ ਬੈਠੇ ਨੇ ਡਾਕਟਰ ਗੁਰਪ੍ਰੀਤ ਸਿੰਘ ਜੀ ਜੋ ਕਿ ਅਸਿਸਟੈਂਟ ਮਾਰਕੀਟਿੰਗ ਆਫੀਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਜ਼ਿਲ੍ਹਾ ਜਲੰਧਰ ਦੇ ਵਿੱਚ ਸੇਵਾ ਨਿਭਾ ਰਹੇ ਨੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਪ੍ਰੋਗਰਾਮ ਦੇ ਵਿੱਚ ਸੋ ਪਿਆਰੇ ਦਰਸ਼ਕੋ ਇਸ ਤੋਂ ਪਹਿਲਾਂ ਕਿ ਅਸੀਂ ਆਪਣੀ ਚਰਚਾ ਨੂੰ ਅੱਗੇ ਵਧਾਈਏ ਆਓ ਆਪਾਂ ਸਭ ਤੋਂ ਪਹਿਲਾਂ ਸੁਣਦੇ ਹਾਂ ਸਾਡੇ ਦੇਸ਼ ਦੇ ਮਾਨਯੋਗ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਜੀ ਜੋ ਕਿ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮੰਤਰੀ ਨੇ ਉਹਨਾਂ ਦਾ ਇੱਕ ਜਿਹੜਾ ਵਿਚਾਰ ਸੰਦੇਸ਼ ਹਮ ਲੋਗ ਭਾਰਤ ਕਰੀਬ ਕਰੀ ਦੁਨੀਆ ਮੇ 1 ਆਫ ਦੀ ਬਿਗੇਸਟ ਪ੍ਰੋਡਿਊਸਰਸ ਆਫ ਪਲਸੀਜ਼ ਹੈ ਐਂਡ ਆਲਸੋ सबसे बड़े कंज्यूमर्स में भी आता है क्योंकि शाकाहारी जीवन में पल्सेस प्रोटीन का बड़ा सोर्स है इसीलिए जो शाकाहारी है विशेषकर वेजिटेरियंस है उनके लिए पल्सेस बहुत ही इंपॉर्टेंट सोर्स है 2024 में भारतीय जनता पार्टी के मैनिफेस्टो में क्लियरली डिक्लेयर किया था कि पल्सेस के लिए दलहन के लिए एक बड़ा मिशन बनाया जाएगा जिससे कि भारत इसमें आत्मनिर्भर बन सके इम्पोर्ट न करना पड़े और बजट में भी इसकी घोषणा की गई थी तो आज 11,440 करोड़ रुपीस के आउटले के साथ आत्मनिर्भर बनना पल्सिस में यह एक नया मिशन चालू किया जा रहा है छह वर्ष छह साल के इस मिशन में कई सारे नए इनिशिएटिव लिए जाएंगे जिसके बारे में मैं आपको डिटेल में आगे बताता हूं सबसे पहले प्रोडक्टिविटी बढ़ाना पल्सिस का बेटर सीड लेना बेटर क्वालिटी के सीड बेटर क्वालिटी के सीड में भी बेटर प्रोटीन की क्वांटिटी कैसे हो वो भी ध्यान देना ऐसा करके जो ग्लोबल बेस्ट बेंचमार्क हैं, उनके साथ कंपेयर करके प्रोडक्टिविटी बढ़ाना दूसरा पल्स कल्टिवेशन में एरिया को बढ़ाना एक बढ़ाना अभी 275 सेवेंटी लाख हेक्टेयर है उसको 35 फाइव लाख हेक्टेयर एड करके 310 लाख हेक्टेयर तक पहुंचना थर्ड कंप्लीट वैल्यू चेन पे काम करना सीड से लेके पल्सेस के ग्रोइंग के टाइम में जो डिफिकल्टीज आती है उनको सॉल्व करना उसके बाद में स्टोरेज हार्वेस्टिंग के बाद में पोस्ट हार्वेस्टिंग जितना भी प्रिजर्वेशन के लिए पल्स में एक वो बड़ा एक बड़ा चैलेंज आता है दाल को आप थोड़े टाइम रखते हो तो बहुत जल्दी उसके ऊपर पाउडर बनने लग जाता है तो कैसे उसको बेटर क्वालिटी बेटर सुधार किया जाए जिसमें कि स्टोरेज भी स्टोरेज में खराब ना हो इन सब चीजों का ध्यान रखते हुए ये आपके सामने प्रोडक्शन के और यील्ड के और इसके टारगेट रखे प्रोडक्टिविटी के एरिया बढ़ाने का टारगेट है टू से 310 लाख हेक्टेयर प्रोडक्शन बढ़ाने का टारगेट है टू फोर्टी से 350 लाख मैट्रिक मेट्रिक टन का और यील्ड बढ़ाने का 881 से पर हेक्टेयर इतने किलोग्राम 1130 किलोग्राम किलोग्राम बढ़ाने का प्रोडक्टिविटी बढ़ाने का ऑब्जेक्टिव लिया ਸੋ ਡਾਕਟਰ ਤੁਸੀਂ ਸਾਡੇ ਮਾਨਯੋਗ ਮੰਤਰੀ ਸਾਹਿਬ ਦੇ ਜਿਹੜੇ ਦਾਲਾਂ ਦੇ ਆਤਮਿਰਭਰਤਾ ਮਿਸ਼ਨ ਦੇ ਤਹਿਤ ਵਿਚਾਰ ਸੁਣੇ ਉਹਨਾਂ ਨੇ ਗੱਲ ਕੀਤੀ ਹੈ ਏਰੀਆ ਵਧਾਉਣ ਦੀ ਪ੍ਰੋਡਕਸ਼ਨ ਵਧਾਉਣ ਦੀ ਤੇ ਵੈਲਿਊ ਚੇਨ ਨੂੰ ਸਟਰੋਂਗ ਕਰਨ ਦੀ ਇਹ ਜੋ ਦਾਲਾਂ ਦਾ ਮਿਸ਼ਨ ਹੈ ਕੀ ਹੈ ਇਹਦੇ ਵਿੱਚ ਲੋਪਿੰਦਰ ਜੀ ਜਿਹੜਾ ਭਾਰਤ ਸਰਕਾਰ ਬਨੋ ਪਿਛਲੇ ਦਿਨਾਂ ਦੇ ਵਿੱਚ ਦਾਲਾਂ ਤੇ ਆਤਮ ਨਿਰਭਰ ਹੋਣ ਸੰਬੰਧੀ ਜਿਹੜਾ ਮਿਸ਼ਨ ਚਲਾਇਆ ਗਿਆ ਹੈ ਇਹ ਜਿਹੜਾ ਇਹ ਮਿਸ਼ਨ ਹੈ 2025-26 ਤੋਂ ਲੈ ਕੇ 2030-31 ਤੱਕ ਆਪਣਾ 6 ਸਾਲ ਵਾਸਤੇ ਚਲਾਇਆ ਗਿਆ ਹੈ ਇਸ ਦਾ ਮੇਨ ਉਦੇਸ਼ ਦਾਲਾਂ ਅਧੀਨ ਜਿਹੜਾ ਰਕਬਾ ਵਧਾਉਣ ਵਾਸਤੇ ਹੈ ਤਾਂ ਕਿ ਅਸੀਂ ਦੇਖਿਆ ਪਿਛਲੇ ਦਿਨ ਦੇਖਿਆ ਵੀ ਜੋ ਜੇਕਰ ਹੁਣ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਇਸ ਸਮੇਂ ਦੌਰਾਨ ਤਕਰੀਬਨ 242 ਲੱਖ ਟਨ ਦੀ ਸਾਡੀ ਪੈਦਾਵਾਰ ਹੁੰਦੀ ਹੈ ਜਦ ਕਿ ਜੇ ਕੰਜ਼ਮਪਸ਼ਨ ਦੀ ਗੱਲ ਕਰੀਏ ਕੰਜ਼ਮਪਸ਼ਨ ਸਾਡੀ 290 ਲੱਖ ਟਨ ਹੈਗੀ ਹੈ ਸੋ ਜਿਹੜਾ ਗੈਪ ਹੈ 50 ਤੋਂ ਲੈ ਕੇ 60 ਲੱਖ ਟਨ ਦਾ ਵੈ ਉਹ ਸਾਨੂੰ ਇੰਪੋਰਟ ਕਰਨਾ ਪੈਂਦਾ ਇੰਪੋਰਟ ਜਿਹੜਾ ਹੁੰਦਾ ਲਗਭਗ 15 ਤੋਂ ਲੈ ਕੇ 20% ਸਾਨੂੰ ਇمپੋਰਟ ਕਰਨਾ ਪੈਂਦਾ ਹੈ ਸੋ ਉਹਦੇ ਵਿੱਚ ਸਾਡੀ ਜਿਹੜੀ ਫੋਰਨ ਐਕਸਚੇਂਜ ਹੈ ਜਿਹਨੂੰ ਵਿਦੇਸ਼ੀ ਮੁਦਰਾ ਕਹਿੰਦੇ ਆ ਉਹ ਤਾਂ ਬਹੁਤ ਹੀ ਜ਼ਿਆਦਾ ਹਿੱਸਾ ਇਹਦੇ ਵਿੱਚ ਕੰਜ਼ਿਊਮ ਹੁੰਦਾ ਵੈ ਸੋ ਉਸ ਨੂੰ ਮੇਨ ਰੱਖਦੇ ਹੋਏ ਇਹਦਾ ਏਰੀਆ 20 30 31 ਤੱਕ ਲਗਭਗ ਵਧਾ ਕੇ ਇਹਦੀ ਪ੍ਰੋਡਕਸ਼ਨ ਹੈ 350 ਲੱਖ ਟਨ ਕਰਨ ਦਾ ਟੀਚਾ ਰੱਖਿਆ ਗਿਆ ਹੈ ਸੋ ਇਸ ਦਾ ਮੇਨ ਉਦੇਸ਼ ਹੈ ਬਾਕੀ ਇਸ ਦੀ ਜਿਹੜੇ 11440 ਰੁਪਏ ਖਰਚੇ ਜਾਣਗੇ ਇਹ ਪੂਰੇ 6 ਸਾਲਾਂ ਦੇ ਵਿੱਚ ਇਸ ਵਿੱਚ ਤਕਰੀਬਨ 2 ਕਰੋੜ ਕਿਸਾਨਾਂ ਨੂੰ ਬੈਨੀਫਿਟ ਮਿ Đੂਗਾ ਆਪਾਂ ਦੇਖਿਆ ਹੋਣਾ ਜਦੋਂ ਆਪਣੀ ਗ੍ਰੀਨ ਰੈਵੋਲੂਸ਼ਨ ਸਟਾਰਟ ਹੋਈ ਹੈ ਉਸ ਦਿਨ ਆਮ ਤੌਰ ਤੇ ਇਹ ਆਪਣੇ ਕਿਸਾਨਾਂ ਵੱਲੋਂ ਇਹ ਝੋਨਾ ਤੇੜੀਆਂ ਕਣਕ ਦੀਆਂ ਫਸਲਾਂ ਉਹਨਾਂ ਤੇ ਮੋਨੋਕਲਚਰ ਤੇ ਜ਼ੋਰ ਦਿੱਤਾ ਗਿਆ ਉਹਦੇ ਨਾਲ ਸਾਡਾ ਬਹੁਤ ਹੀ ਲਾਸ ਹੋ ਗਿਆ ਸਾਡੀ ਸੋਇਲ ਫਰਟੀਲਟੀ ਲਾਸ ਹੋ ਗਈ ਹੈ ਤੇ ਉਹ ਜੋ ਆਪਣੇ ਕੁਆਲਿਟੀ ਦੇ ਜੋ ਵੀ ਧਾਣੇ ਪ੍ਰੋਡਿਊਸ ਕਰਦੇ ਸੀ ਉਹ ਵੀ ਜੀਮੇਦਾਰ ਛੱਡ ਗਏ ਸੋ ਉਹਨੂੰ ਮੇਂ ਹਦੇ ਹੋਏ ਇਹ ਇੱਕ ਮਿਸ਼ਨ ਦੇ ਤੌਰ ਤੇ ਭਾਰਤ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਇੱਕ ਉਦਮੀ ਜੋ ਕੰਮ ਕੀਤਾ ਗਿਆ ਇਹਨੂੰ ਚਲਾਇਆ ਗਿਆ ਹੈ ਸੋ ਡਾਕਟਰ ਸਾਹਿਬ ਇਹਦਾ ਅਪਦੀ ਸਮਾਂ ਕਿੰਨਾ ਟਾਈਮ ਦਾ ਹੋਏਗਾ ਜੀ ਇਹ ਲਗਭਗ 6 ਸਾਲ ਦੇ ਵਿੱਚ ਆਪਣਾ ਚੱਲਣਾ ਹੈ ਇਸ ਅਧੀਨ ਜਿਹੜੀਆਂ ਵਿਸ਼ੇਸ਼ ਤੌਰ ਤੇ ਦਾਣਾ ਉਰਦ दाल ਜਿਹਨੂੰ ਮਾਂ ਦੀ ਦਾਲ ਕਹਿੰਦੇ ਆ ਅਰਹਰ ਦੀ ਦਾਲ ਹੈ ਮਸਰਾਂ ਦੀ ਦਾਲ ਜਿਹਦੀ ਕੰਜ਼ਮਪਸ਼ਨ ਬਹੁਤ ਜ਼ਿਆਦਾ ਹੈ ਇਸ ਕਰਕੇ ਉਹਨਾਂ ਤੇ ਵਿਸ਼ੇਸ਼ ਤੌਰ ਤੇ ਜ਼ੋਰ ਦਿੱਤਾ ਗਿਆ ਇਸ ਤੋਂ ਇਲਾਵਾ ਹੋਰ ਵੀ ਦਾਲਾਂ ਜਿਵੇਂ ਛੋਲੇ ਹੈ ਮਸਰ ਹੋਰ ਵੀ ਕਵਰ ਕੀਤੇ ਜਾਣੇ ਹਨ ਜਿਵੇਂ ਜਿਵੇਂ ਸਾਡਾ ਦੇਖਿਆ ਗਿਆ ਹੈ ਕਿ ਪਿੱਛੇ ਸਾਡੀ ਸਾਡੇ ਆਪਣੇ ਸਟੇਟ ਦੀ ਜਾਂ ਭਾਰਤ ਦੀ ਡਿਵੈਲਪਮੈਂਟ ਜਿਵੇਂ ਜਿਵੇਂ ਹੋਈ ਹੈ ਉਹਦੇ ਨਾਲ ਸਾਡੀ ਕੰਜ਼ਮਪਸ਼ਨ ਦੇ ਵਿੱਚ ਦਾਲਾਂ ਦੇ ਵਿੱਚ ਬਹੁਤ ਜ਼ਿਆਦਾ ਇਨਕਰੀਜ਼ ਹੋਈ ਹੈ ਕੰਜ਼ਮਪਸ਼ਨ ਦੀ ਮਤਲਬ ਡਿਮਾਂਡ ਐਂਡ ਸਪਲਾਈ ਨੂੰ ਮੀਟ ਕਰਨ ਵਾਸਤੇ ਸੋਸਾਲ ਜੋ ਸਮੇਂ ਦੀ ਲੋੜ ਹੈ ਇਹ ਜਿਹੜਾ ਦਾਲਾਂ ਤੇ ਨਿਰਭਰ ਹੋਣਾ ਕਸਮੇ ਦੀ ਲੋੜ ਸੀ ਇਹ ਇੱਕ ਭਾਰਤ ਸਰਕਾਰ ਵੱਲੋਂ ਬਹੁਤ ਹੀ ਵਧੀਆ ਮਿਸ਼ਨ ਦੇ ਤੌਰ ਤੇ ਇੱਕ ਕਦਮ ਚੁੱਕਿਆ ਗਿਆ ਹੈ ਸੋ ਡਾਕਟਰ ਗੁਰਪ੍ਰੀਤ ਜੀ ਹੁਣ ਮੈਂ ਤੁਹਾਡੇ ਵੱਲ ਆਨਾ ਹਾਂ ਜੀ ਡਾਕਟਰ ਸਾਹਿਬ ਨੇ ਗੱਲ ਕੀਤੀ ਆ ਕਿ ਜਿਹੜਾ ਦਾਲਾਂ ਦੇ ਹੇਟ ਅਸਿਰਕਵਾ ਵਧਾਉਣਾ ਇਸ ਮਿਸ਼ਨ ਦੇ ਤਹਿਤ ਠੀਕ ਹੈ ਹਰੀ ਕ੍ਰਾਂਤੀ ਤੋਂ ਪਹਿਲਾਂ ਵੀ ਸਾਡੇ ਕੋਲ ਦਾਲਾਂ ਦੇ ਜਿਹੜੇ ਬਹੁਤ ਰਕਬਾ ਸੀ ਠੀਕ ਹੈ ਪਰ ਸਮੇਂ ਦੇ ਨਾਲ-ਨਾਲ ਨਵੀਆਂ ਤਕਨੀਕਾਂ ਆਈਆਂ ਮਸ਼ੀਨੀਕਰਨ ਆਇਆ ਖੇਤੀ ਦੇ ਵਿੱਚ ਜੇ ਆਪਾਂ ਕਹੀਏ ਅੱਜ ਆਈਓਟੀ ਬੇਸਡ ਖੇਤੀ ਹੋ ਰਹੀ ਹੈ ਸੈਂਸਰ ਬੇਸਡ ਕੀਤੀ ਹੋ ਰਹੀ ਹੈ ਪਰ ਹੁਣ ਸਾਨੂੰ ਫਿਰ ਦੁਬਾਰਾ ਲੋੜ ਪੈ ਰਹੀ ਆ ਦਾਲਾਂ ਹਿੱਟ ਰੱਖਵਾ ਵਧਾਉਣ ਦੀ ਦਾਲਾਂ ਦੇ ਵਿੱਚ ਪ੍ਰੋਟੀਨ ਹੁੰਦੇ ਨੇ ਜਿਹੜੇ ਸ਼ਾਕਾਹਾਰੀ ਲੋਕ ਨੇ ਖਾਣਾ ਖਾਂਦੇ ਨੇ ਉਹਨਾਂ ਨੂੰ ਪ੍ਰੋਟੀਨ ਚਾਹੀਦੇ ਨੇ ਕੀ ਕਾਰਨ ਆ ਕਿ ਅਸੀਂ ਸਭ ਤੋਂ ਜ਼ਿਆਦਾ ਪ੍ਰੋਡਿਊਸਰ ਵੀ ਆ ਸਭ ਤੋਂ ਜ਼ਿਆਦਾ ਜਿਹੜੀ ਸਾਡੀ ਦਾਲਾਂ ਦੀ ਖਪਤ ਵੀ ਸਾਡੇ ਦੇਸ਼ ਚ ਹੁੰਦੀ ਆ ਪਰ ਅਸੀਂ ਇੰਪੋਰਟ ਵੀ ਕਰਦੇ ਆ ਸਾਡੀ ਜਿਹੜੀ ਸਿਕਿਉਰਿਟੀ ਇਹਦੇ ਵਿੱਚ ਦਾਲਾਂ ਦੀ ਕਰਨ ਦੇ ਲਈ ਸਾਨੂੰ ਹੋਰ ਕੀ ਕੀ ਉਪਰਾਲਾ ਕਰਨਾ ਚਾਹੀਦਾ ਇਹਦੇ ਵਿੱਚ ਜਬ ਪਹਿਲਾਂ ਕੀ ਉਪਰਾਲਾ ਕੀਤਾ ਗਿਆ ਰਪਿੰਦਰ ਜੀ ਜੇ ਆਪਾਂ ਗੱਲ ਕਰੀਏ ਡਾਟੇ ਦੀ ਪੰਜਾਬ ਦਾ ਜਿਹੜਾ ਡਾਟਾ ਕਹਿੰਦਾ ਵਾ ਵੀ 1970-71 ਦੇ ਵਿੱਚ ਲਗਭਗ 413000 ਹੈਕਟੇਰ 'ਤੇ ਦਾਣਾ ਦੀ ਖੇਤੀ ਹੁੰਦੀ ਸੀ ਤੇ ਤੁਸੀਂ ਕੀ ਸੋਚਦੇ ਵੀ ਅੱਜ ਦੀ ਡੇਟ 'ਚ ਕਿੰਨਾ ਹੋ ਸਕਦਾ ਵਾ ਜੀ ਕਿੰਨਾ ਵੀ ਸੋਚ ਸਕਦੇ ਹੋ ਜੀ ਉਹ ਆਪਾਂ ਜੇ ਸੋਚੀਏ ਤੇ ਬਤਨਾ ਚਾਹੀਦਾ ਬਿਲਕੁਲ ਜੀ ਪਰ ਇਹਦੇ ਉਲਟ ਹੋਇਆ ਹੂੰ ਉਹਦੇ ਉਲਟ ਇਹ ਹੋਇਆ ਵੀ ਉਹ 413 ਤੋਂ 23000 ਹੈਕਟੇਰ ਸਾਡੇ ਕੋਲ ਰਹਿਵਾ ਰਹਿ ਗਿਆ ਜਿਹੜਾ ਕਿ ਲਗਭਗ 7 ਗੁਣਾ ਸਾਡੇ ਕੋਲ ਘਟ ਗਿਆ ਹੂੰ ਜਿਹੜੀ ਪ੍ਰੋਡਕਸ਼ਨ ਸਾਡੀ ਉਹ ਘਟ ਗਈ ਆ ਇਹ ਕਿਉਂ ਹੋਇਆ ਇਹ ਮੋਨੋਕਲਚਰ ਕਰਕੇ ਹੋਇਆ ਵੀ ਜਿਹੜਾ ਸਾਡਾ ਜਿਹੜਾ ਵਾ ਕਿਸਾਨ ਆ ਉਹ ਕਣਕ ਝੋਨੇ ਦੇ ਚੱਕਰ ਦੇ ਵਿੱਚ ਪੈ ਗਿਆ ਕਿਉਂਕਿ ਉਹਨੂੰ ਉਹਦਾ ਅਸ਼ੋਰਡ ਗਰੰਟੀ ਜਿਹੜਾ ਉਹਦਾ ਪ੍ਰਾਈਸ ਮਿਲਦਾ ਸੀਗਾ ਇਸ ਕਰਕੇ ਜਿਹੜਾ ਉਹ ਉਹਦੇ ਦਾਣਾਂ ਤੋਂ ਘਟ ਗਿਆ ਜਿਹੜਾ ਇਹ ਮਿਸ਼ਨ ਆ ਇਹਦੇ ਵਿੱਚ ਉਹਨਾਂ ਨੂੰ ਆਤਮ ਨਿਰਭਰ ਬਣਾਇਆ ਜਾਊਗਾ ਵੀ ਜਿਹੜਾ ਜੋ ਵੀ ਆ ਉਹ ਬੀਜਣਗੇ ਉਹਦੀ ਜਿਹੜੀ ਗਰੰਟੀ ਦਿੱਤੀ ਜਾਊਗੀ ਉਹਨੂੰ ਵੀ ਉਹਦਾ ਉਹਨੂੰ ਉਹਦਾ ਫੁੱਲ ਐਮਐਸਪੀ ਮਿਲੇਗਾ ਜੀ ਸੋ ਡਾਕਟਰ ਗੁਚਰਨ ਜੀ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਦੇ ਵਿੱਚ ਪੂਰੀ ਗਰੰਟੀ ਮਿਲੇਗੀ ਇਸ ਮਿਸ਼ਨ ਦੇ ਵਿੱਚ ਕਿ ਜੋ ਵੀ ਉਹ ਪ੍ਰੋਡਿਊਸ ਕਰਨਗੇ ਉਹਨੂੰ ਖਰੀਦਿਆ ਜਾਵੇਗਾ ਜਿੱਥੋਂ ਤੱਕ ਮਿੱਟੀ ਦੀ ਸਿਹਤ ਦਾ ਸਵਾਲ ਆ ਮੋਨੋਕਲਚਰ ਕਰਕੇ ਜਿਹੜੇ ਧਾਲਾਂ ਦੀ ਆਪਾਂ ਹੁਣ ਕਾਸ਼ਤ ਕਰਾਂਗੇ ਆਤਮ ਨਿਰਭਰ ਆਪਾਂ ਧਾਲਾਂ ਦੇ ਵੱਲ ਹੋਣ ਜਾ ਰਹੇ ਹਾਂ ਮਿੱਟੀ ਦੀ ਸਿਹਤ ਦਾ ਸੁਧਾਰ ਕਿਵੇਂ ਹੋਵੇਗਾ ਤੇ ਕਿਸਾਨਾਂ ਨੂੰ ਇਹਦਾ ਲਾਭ ਕਿਵੇਂ ਹੋਵੇਗਾ ਇਸ ਮਿਸ਼ਨ ਦਾ ਦੇ ਕੋਲ ਬੰਦੇ ਜੇਕਰ ਆਪਾਂ ਗੱਲ ਕਰੀਏ ਦਾਲਾਂ ਦੀ ਦੇਖੋ ਦਾਲਾਂ ਤੇ ਇੱਕ ਸਾਡੇ ਕ੍ਰੋਪਿੰਗ ਪੈਟਰਨ ਜਾਂ ਕ੍ਰੋਪਿੰਗ ਸਿਸਟਮ ਦੇ ਵਿੱਚ ਇੱਕ ਬਹੁਤ ਹੀ ਮਤਲਬ ਪ੍ਰਮੁੱਖ ਫਸਲ ਹੈ ਇਹਦੇ ਨਾਲ ਜਿੱਥੇ ਜਿੱਥੇ ਸਾਨੂੰ ਆਪਣੇ ਕੁਆਲਟੀ ਦੀਆਂ ਦਾਲਾਂ ਜ਼ਿੰਮੇਵਾਰ ਪ੍ਰੋਡਿਊਸ ਕਰ ਸਕਦੇ ਉਹਦੇ ਨਾਲ ਹੀ ਇੱਕ ਜਿਹੜੀ ਹੈ ਜ਼ਮੀਨ ਦੀ ਸਿਹਤ ਵੀ ਬਰਕਰਾਰ ਰਹਿੰਦੀ ਹੈ ਬਰਕਰਾਰ ਕਿਸ ਤਰ੍ਹਾਂ ਰਹਿੰਦੀ ਹੈ ਵੀ ਇਹ ਜਿਹੜੀਆਂ ਦਾਲਾਂ ਵਿੱਚ ਇੱਕ ਤਾਂ ਇਹ ਕੈਮੀਕਲ ਜਿਹੜੇ ਫਰਟੀਲਾਈਜ਼ਰ ਆਪਾਂ ਦੂਸਰੀਆਂ ਫਸਲਾਂ 'ਤੇ ਵਰਤਦੇ ਆ ਉਹਨਾਂ ਤੇ ਇਹ ਡਿਪੈਂਡੈਂਸ ਮਤਲਬ ਲੋਡ ਬਹੁਤ ਘਟ ਪੈਂਦੀ ਹੈ ਬਾਕੀ ਇਹਨਾਂ ਦੇ ਵਿੱਚ ਨੇਚਰਲ ਕਪੈਸਿਟੀ ਹੁੰਦੀ ਹੈ ਵੀ ਜਿਹੜੀ ਹਵਾ ਦੇ ਵਿੱਚ ਨਾਈਟ੍ਰੋਜਨ ਆ ਉਹਨਾਂ ਨੂੰ ਫੇਸ ਕਰਨ ਦੀ ਇੱਕ ਤਾਂ ਆਪ ਉਹ ਤੋਂ ਉਹ ਤੋਂ ਨਾਈਟ੍ਰੋਨ ਲੈ ਕੇ ਆਪਾਂ ਕਰਨ ਲੋਡ ਪੂਰੀ ਕਰ ਲੈਂਦੇ ਦੂਸਰੀ ਜਿਹੜੀ ਇਹਦੀ ਜਿਹੜੇ ਅਗਲੀ ਫਸਲ ਆਪਾਂ ਬੀਜਦੇ ਆ ਉਹਦੀ ਆਪਣੀ ਲੋਡ ਵੀ ਕਾਫੀ ਨਾਈਟ੍ਰੋਜਨ ਦੀ ਪੂਰੀ ਹੋ ਸਕਦੀ ਹੈ ਦੂਸਰਾ ਇਹ ਜ਼ਮੀਨ ਦੇ ਉੱਪਰ ਗੈਲੋ ਵੀ ਆਪਣੀ ਸਿਹਤ ਵਿੱਚ ਮਤਲਬ ਬਹੁਤ ਸੁਧਾਰ ਕਰਦੀ ਹੈ ਇਸ ਕਰਕੇ ਮੇਨ ਉਹ ਸੇਤ ਮਤਲਬ ਬੈਨੀਫਿਟ ਰਹਿੰਦਾ ਹੈ ਦਾ ਸੋ ਡਾਕਟਰ ਗੁਰਪ੍ਰੀਤ ਜੀ ਆਮ ਤੌਰ ਤੇ ਆਪਾਂ ਗੱਲ ਕਰਦੇ ਜਦੋਂ ਵੀ ਵਿਕਸਿਤ ਖੇਤੀ ਦੀ ਜਾਂ ਆਪਾਂ ਇਹ ਕਹੀਏ ਕਿ ਨਵੀਨੀਕਰਨ ਖੇਤੀ ਦੀ ਉਦੋਂ ਗੱਲ ਸ਼ੁਰੂਆਤ ਹੁੰਦੀ ਬੀਜ ਤੋਂ ਕਿ ਅੱਛਾ ਅਗਰ ਬੀਜ ਮਿਲੇਗਾ ਤਾਂ ਸਾਨੂੰ ਜਿਹੜੀ ਪੈਦਾਵਾਰ ਵੀ ਵਧੀਆ ਮਿਲੇਗੀ ਬੀਜ ਦੀ ਗੁਣਵੱਤਾ ਜਿਹੜੀ ਉਹ ਵਧੀਆ ਹੋਵੇਗੀ ਇਸ ਮਿਸ਼ਨ ਦੇ ਵਿੱਚ ਬੀਜ ਦੀ ਜਿਹੜੀ ਗੁਣਵੱਤਾ ਆ ਉੱਤੇ ਕਿਵੇਂ ਨਿਗਰਾਨੀ ਰੱਖੀ ਜਾਵੇਗੀ ਤੇ ਸ਼ੁਰੂਆਤ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਬੀ ਆ ਇਹ ਕਿਵੇਂ ਦਿੱਤਾ ਜਾਵੇਗਾ ਰੁਪਿੰਦਰ ਜੀ ਗੱਲ ਇਸ ਤਰ੍ਹਾਂ ਵੀ ਇਹ ਮਿਸ਼ਨ ਦੇ ਤਹਿਤ ਲਗਭਗ 2 ਕਰੋੜ ਕਿਸਾਨਾਂ ਨੂੰ ਪਹਿਲਾਂ ਵੀ ਦੱਸ ਚੁੱਕਾ ਦੋ ਕਰੋੜ ਕਿਸਾਨਾਂ ਨੂੰ ਜਿਹੜਾ ਲਾਭ ਹੋਏਗਾ ਉਸ ਦੇ ਵਿੱਚ ਕੀ ਕੀਤਾ ਉਹਨਾਂ ਨੇ ਮਿਸ਼ਨ ਤਹਿਤ 88 ਲੱਖ ਜਣੀਆਂ ਵਾਂ ਬੀਜ ਦੀਆਂ ਕਿੱਟਾਂ ਜਣੀਆਂ ਉਹ ਕਿਸਾਨਾਂ ਨੂੰ ਵੰਡੀਆਂ ਜਾਣਗੀਆਂ ਤੇ ਜਿਹਦੇ ਵਿੱਚ 126 ਲੱਖ ਜਿਹੜਾ ਕੁਇੰਟਲ ਆ ਬੀਜ ਜਿਹੜਾ ਉਹ ਕਿਸਾਨਾਂ ਨੂੰ ਵੰਡਿਆ ਜਾਏਗਾ ਉਹਦੇ ਚ ਗੁਣਵੱਤਾ ਨੂੰ ਵੇਖਣ ਵਾਸਤੇ ਇੱਕ ਭਾਰਤ ਸਰਕਾਰ ਵੱਲੋਂ ਸਾਥੀ ਪੋਰਟਲ ਇੱਕ ਚਲਾਇਆ ਗਿਆ ਵਾ ਜਿਹਦੇ ਚ ਕੀ ਹੁੰਦਾ ਵਾ ਉਹਦੇ ਪੋਰਟਲ ਚ ਕੀ ਆ ਉਹਦੀ ਐਪ ਬਣੀ ਹੈ ਮੋਬਾਈਲ ਦੇ ਵਿੱਚ ਉਹ ਕਿਸਾਨ ਉਹਦੀ ਐਪ ਖੋਲ ਕੇ ਜਿਹੜਾ ਸਕੈਨਰ ਲੱਗਾ ਵਾ ਉਹਦੇ ਬੀਜ ਦੇ ਉੱਤੇ ਉਹਨੂੰ ਸਕੈਨ ਕਰੇਗਾ ਤੇ ਉਹਦੀ ਸਾਰੀ ਹਿਸਟਰੀ ਜਿਹੜੀ ਆ ਜਾਏਗੀ ਮਤਲਬ ਇਸ ਤਰ੍ਹਾਂ ਉਹਦੀ ਪ੍ਰਮਾਣਿਕਤਾ ਜਿਹੜੀ ਆਪਣੀ ਉਹ ਬੀਜ ਦੀ ਵੇਖ ਸਕਦਾ ਵਾ ਤੇ ਜਿਹੜਾ ਕੁਆਲਟੀ ਵੀ ਜਦੋਂ ਆਪਾਂ ਵੇਖੋ ਕਿਸੇ ਵੀ ਫਸਲ ਦੀ ਜਿਹੜੀ ਗੁਣਵੱਤਾ ਨਾਲ ਉਬੀ ਵੀ ਤਾਂ ਸ਼ੁਰੂ ਹੁੰਦੀ ਹੈ ਜੇ ਬੀ ਚੰਗਾ ਹੋਏਗਾ ਤਾਂ ਸਾਡੀ ਫਸਲ ਵੀ ਚੰਗੀ ਹੋਏਗੀ ਜੇ ਬੀ ਨਹੀਂ ਚੰਗਾ ਤੁਹਾਡੀ ਫਸਲ ਵੀ ਨਹੀਂ ਚੰਗੀ ਕਿਉਂਕਿ ਇਹਦਾ ਇਹਦੇ ਚ ਮੇਨ ਮਿਸ਼ਨ ਹੀ ਹੈ ਵੀ ਸਾਨੂੰ ਆਪਾਂ ਨੂੰ ਕੁਆਲਟੀ ਬੀਜ ਮਿਲਣਾ ਵਾ ਤਾਂ ਆਪਾਂ ਜਿਹੜੀ ਕੁਆਲਟੀ ਬੀਜ ਜਦੋਂ ਮਿਲ ਗਿਆ ਤਾਂ ਆਪਾਂ ਕੁਆਲਟੀ ਵਾਲੀ ਫਸਲ ਹੀ ਤਿਆਰ ਕਰਾਂਗੇ ਹੂੰ ਸੋ ਅਕਸਰ ਤੁਸੀਂ ਕੁਝ ਐਡ ਕਰਨਾ ਚਾਹੋਗੇ ਜੀ ਜੀਲਪਿੰਦਰ ਜੀ ਮੈਂ ਕਹਿਣਾ ਇਹ ਚਾਹੁੰਦਾ ਵੀ ਇਸ ਮਿਸ਼ਨ ਦੇ ਤਹਿਤ ਭਾਰਤ ਸਰਕਾਰ ਵੱਲੋਂ ਇੱਕ ਬੀਜ ਤੋਂ ਲੈ ਕੇ ਇਹਦੀ ਆਪਣੇ ਜੋ ਵੀ ਬੀ ਬੀ ਤਿਆਰ ਕਰਨਾ ਜਿਹੜਾ ਇਹਦੇ ਵਿੱਚ ਨਾ ਜੋ ਬਰੀਡਰ ਸੀਡ ਹੈ ਉਹ ਇੰਡੀਅਨ ਕਾਉਂਸਲ ਆਫ ਐਗਰੀਕਲਚਰ ਰਿਸਰਚ ਦੀ ਨਵੀਂ ਦਿੱਲੀ ਇੰਸਟੀਚਿਊਟ ਹੈ ਉਸ ਵੱਲੋਂ ਜਿਹੜਾ ਬਰੀਡਰ ਸੀਡ ਤਿਆਰ ਕੀਤਾ ਜਾਣਾ ਹੈ ਉਸ ਤੋਂ ਬਾਅਦ ਜਿਹੜਾ ਫਾਊਂਡੇਸ਼ਨ ਜਿਹੜਾ ਸੀਡ ਹੈ ਉਹ ਰਾਜ ਸਰਕਾਰ ਦੀਆਂ ਸੰਸਥਾਵਾਂ ਜਾਂ ਕੋਈ ਕੇਂਦਰੀ ਸੰਸਥਾਵਾਂ ਉਹਨਾਂ ਵੱਲੋਂ ਫਾਊਂਡੇਸ਼ਨ ਅਤੇ ਇਹ ਪ੍ਰਮਾਣਿਤ ਬੀਜ ਜਿਹਨੂੰ ਆਪਾਂ ਸਰਟੀਫਾਈਡ ਸੀਡ ਕਹਿੰਦੇ ਆ ਉਹ ਸਾਰਾ ਉਹਨਾਂ ਵੱਲੋਂ ਤਿਆਰ ਕਰਕੇ ਮਨ ਲ ਦਿੱਤਾ ਜਾਣਾ ਇਹਦੀ ਜਿਹੜੀ ਸਾਰੀ ਪੂਰੀ ਜਾਣਕਾਰੀ ਹੈ ਬੀਜ ਕਿੱਥੋਂ ਤਿਆਰ ਹੋਇਆ ਕਿੱਥੇ ਕਿਹਨਾ ਕਿਹਨਾ ਮਨ ਲ ਸੋਰਸ ਤੋਂ ਹੋਇਆ ਉਹਦੀ ਸਾਰੀ ਜਾਣਕਾਰੀ ਸਾਥੀ ਪੋਰਟਲ ਤੇ ਉੱਪਰ ਦਿੱਤੀ ਜਾਣੀ ਹੈ ਸਾਥੀ ਪੋਰਟਲ ਦੇ ਉੱਪਰ ਹੁਣ ਤੁਸੀਂ ਦੇਖਿਆ ਉਹ ਜਿਹੜੀ ਕਿਸਾਨ ਕੋਈ ਕਿਟ ਆਪਣੀ ਤਿਆਰ ਕਰੂਗਾ ਆਪਣੇ ਬੀਜ ਲਊਗਾ ਉਹਦੇ ਉੱਪਰ ਇੱਕ ਸਕੈਨਰ ਕੋਡ ਲੱਗਾ ਹੋਣਾ ਹੈ ਜਿਹੜਾ ਸਕੈਨ ਕੋਡ ਕਰਕੇ ਉਹਦੀ ਸਾਰੀ ਹਿਸਟਰੀ ਉਹਦੇ ਵਿੱਚ ਆ ਜਾਊਗੀ ਇਹ ਬੀਡ ਬੀਜ ਕਿੱਥੋਂ ਬਰੀਡਰ ਸੀਡ ਤਿਆਰ ਹੋਇਆ ਕਿਹੜੇ ਫਾਰਮਾ ਦਾ ਹੋਇਆ ਕਿਹੜੇ ਚੈਨਲ ਆ ਥਰੂ ਆਇਆ ਯਾਨੀ ਕਿ ਉਹਦੀ ਪੂਰੀ ਹਿਸਟਰੀ ਹੋਊਗਾ ਕਿਸਾਨਾਂ ਨੂੰ ਇਸ ਤਹਿਤ ਬਿਲਕੁਲ ਸ਼ੁੱਧ ਬੀਜ ਮਿਲਣਗੇ ਬਾਕੀ ਜੋ ਕਿਸਾਨਾਂ ਨੂੰ ਬੀਜ ਮਿਲ ਲਗੇ ਲਗਭਗ ਇਸ ਤਹਿਤ 126 ਲੱਖ ਇਸ 126 ਲੱਖ ਕੁਆਂਟਲ 6 ਸਾਲ ਦੇ ਵਿੱਚ ਕਿਸਾਨਾਂ ਨੂੰ ਬੀਜ ਦਿੱਤਾ ਜਾਣਾ ਜੀ ਡਾਕਟਰ ਸਾਹਿਬ ਤੁਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਵਿੱਚ ਸੇਵਾ ਨਿਭਾ ਰਹੇ ਹੋ ਤੁਹਾਡਾ ਕਿਸਾਨਾਂ ਨਾਲ ਸਿੱਧਾ ਰਾਪਟਾ ਆ ਤੁਸੀਂ ਜਿਹੜੇ ਸਖਲਾਈ ਕੈਂਪ ਵੀ ਲਗਾਉਂਦੇ ਹੋ ਜਦੋਂ ਵੀ ਕੋਈ ਨਵਾਂ ਮਿਸ਼ਨ ਆਉਂਦਾ ਉਹਦੇ ਵਿੱਚ ਸਭ ਤੋਂ ਵੱਲੀ ਗੱਲ ਆਉਂਦੀ ਕਪੈਸਿਟੀ ਬਿਲਡਿੰਗ ਦੀ ਟ੍ਰੇਨਿੰਗ ਦੀ ਤੇ ਇਸ ਮਿਸ਼ਨ ਦੇ ਵਿੱਚ ਟ੍ਰੇਨਿੰਗਾਂ ਦਾ ਔਰ ਕਪੈਸਿਟੀ ਬਿਲਡਿੰਗ ਦਾ ਜਿਹੜਾ ਕੀ ਰੱਖਿਆ ਗਿਆ ਮਾਪਦੰਡ ਇਸ ਮਿਸ਼ਨ ਦੇ ਵਿੱਚ ਵਿਸ਼ੇਸ਼ ਤੌਰ ਤੇ ਕਲਸਟਰ ਪ੍ਰਦਰਸ਼ਨੀਆਂ ਵਿਝਾਈਆਂ ਜਾਣੀਆਂ ਹਨ ਇਹ ਜਿਹੜਾ ਮਿਸ਼ਨ ਹੈ ਭਾਰਤ ਵਿੱਚ 416 ਜ਼ਿਲ੍ਹਿਆਂ ਵਿੱਚ ਮਤਲਬ 416 ਜ਼ਿਲ੍ਹੇ ਕਵਰ ਕੀਤੇ ਜਾਣੇ ਹਨ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਲਗਭਗ ਸਾਰੇ ਜ਼ਿਲ੍ਹੇ ਹੀ ਕਵਰ ਕੀਤੇ ਜਾਣੇ ਹਨ ਇਸ ਤਹਿਤ ਵਿੱਚ ਖੇਤੀਬਾੜੀ ਤੇ ਕਿਸਾਨ ਭਲਾਈ ਵੱਲੋਂ ਕਿਸਾਨਾਂ ਦੇ ਵਿੱਚ ਆਪਾਂ ਕਲਸਟਰ ਪ੍ਰਦਰਸ਼ਨੀਆਂ ਮਤਲਬ ਕਹਿ ਲਓ ਵੀ ਇੱਕ ਜਗ੍ਹਾ ਤੇ ਆਪਾਂ ਕਾਫੀ ਇਹ ਦਾਲਾਂ ਦਾ ਹਿੱਸਾ ਵਜਾਣਾ ਹੈ ਉਹ ਜਿਹੜੇ ਬਜਾਇਆ ਜਾਣਾ ਹੈ ਉਹ ਖੇਤੀਬਾੜੀ ਵਿਭਾਗ ਵੱਲੋਂ ਆਪਣੀ ਪ੍ਰੋਪਰ ਨਿਗਰਾਨੀ ਹੇਠ ਬਜਾਇਆ ਜਾਣਾ ਸਮੇਂ-ਸਮੇਂ ਸਰ ਕਿਸਾਨਾਂ ਨੂੰ ਆਪਾਂ ਟ੍ਰੇਨਿੰਗ ਕੈਂਪ ਲਗਾ ਕੇ ਜਾਣਕਾਰੀ ਦੇਣੀ ਉਹ ਕਿਹੜੀ ਕਿਹੜੀ ਖਾਦ ਪਾਉਣੀ ਹੈ ਕਿੰਨੀ ਪਾਉਣੀ ਹੈ ਕਿਹੜੀ ਕਿਹੜੀ ਸਪਰੇਅ ਕਰਨੀ ਹੈ ਪੂਰੀ ਸਾਰੀ ਜਾਣਕਾਰੀ ਆਪਾਂ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਇੱਕ ਫੀਲਡ ਡੇ ਜਾਂ ਕਿਸਾਨ ਸਕਲਾਈ ਕੈਂਪ ਮਨਾ ਕੇ ਖੇਤ ਵਿੱਚ ਜਾ ਕੇ ਆਪਾਂ ਦਿੰਨੇ ਆ ਪਹਿਲਾਂ ਵੀ ਦੇ ਰਹੇ ਹਾਂ ਤੇ ਹੁਣ ਇਸ ਮਿਸ਼ਨ ਦੇ ਤਹਿਤ ਫੇਰ ਵੀ ਆਪਾਂ ਦਵਾਂਗੇ ਮਾਨੂੰ ਯਾਨੀ ਕਿ ਕਿਸਾਨ ਨੂੰ ਕਿਸੇ ਵੀ ਪੱਖੋਂ ਕੋਈ ਤਕਨੀਕੀ ਪੱਖੋਂ ਕੋਈ ਮਤਲਬ ਘਾਟ ਨਾ ਰਵੇ ਇਸ ਕਰਕੇ ਅਸੀਂ ਪੂਰਾ ਵਿਭਾਗ ਕਿਸਾਨਾਂ ਨਾਲ ਖੜਾ ਹੈ ਪੂਰੀ ਤਕਨੀਕੀ ਜਾਣਕਾਰੀ ਮੁਹੱਈਆ ਕਰਾਵੂਗਾ ਜੀ ਸੋ ਡਾਕਟਰ ਗੁਰਪ੍ਰੀਤ ਜੀ ਭਾਰਤ ਦਾ ਕਿਸਾਨ ਜੇ ਆਪਾਂ ਗੱਲ ਕਰੀਏ ਕਿਤੇ ਸਾਡੇ ਦੇਸ਼ ਦੀ ਮਿੱਟੀ ਇੰਨੀ ਕਪਜਾਊ ਆ ਕਿ ਅਸੀਂ ਕੁਝ ਵੀ ਉਹ ਵਿੱਚ ਪੈਦਾ ਕਰ ਸਕਦੇ ਆ ਔਰ ਪੈਦਾ ਕਰਕੇ ਕਿਸਾਨ ਜਿਹੜਾ ਹੈ ਉਹਨੂੰ ਅੱਗੇ ਜਿਹੜਾ ਹੈ ਸਾਡੇ ਅੱਗੇ ਮਾਰਕੀਟਿੰਗ ਦੀ ਜਿਹੜੀ ਮੇਨ ਗੱਲ ਇਸ਼ੂ ਆਉਂਦਾ ਕਿ ਮੰਡੀ ਕਰਨ ਦਾ ਕਿ ਪੈਦਾ ਕਰ ਦਿੱਤਾ ਕਿ ਮੰਡੀ ਕਰਨ ਦੀ ਜਿਹੜੀ ਸਮੱਸਿਆ ਆਉਂਦੀ ਆ ਔਰ ਦੂਜਾ ਉਹ ਚ ਜਿਹੜਾ ਅਗਲਾ ਪਹਿਲੂ ਆਉਂਦਾ ਕਿ ਉਹ ਜਿਹੜੇ ਪੋਸਟ ਹਾਰਵੈਸਟ ਲਾਸਸ ਨੇ ਕਟਾਈ ਤੋਂ ਬਾਅਦ ਦੇ ਜਿਹੜੇ ਸਾਡੇ ਨੁਕਸਾਨ ਨੇ ਉਹ ਵੀ ਬਹੁਤ ਜ਼ਿਆਦਾ ਨੇ ਇਹਨਾਂ ਨੁਕਸਾਨਾਂ ਦੀ ਪਰਭਾਈ ਕਿਵੇਂ ਹੋਵੇਗੀ ਤੇ ਮਾਰਕੀਟਿੰਗ ਦਾ ਵੀ ਕੋਈ ਇਹਦੇ ਵਿੱਚ ਸਮਾਧਾਨ ਹੈ ਇਸ ਮਿਸ਼ਨ ਦੇ ਵਿੱਚ ਹਾਂਜੀ ਨਿਪਿੰਦਰ ਜੀ ਬਿਲਕੁਲ ਬੜਾ ਵਧੀਆ ਸਵਾਲ ਆ ਤੁਹਾਡਾ ਇਹਦੇ ਵਿੱਚ ਜਿਹੜੀ ਜਦੋਂ ਆਪਾਂ ਫਸਲ ਵੜ ਦਿੰਦਾ ਕਿਸਾਨ ਉਸ ਤੋਂ ਬਾਅਦ ਕੁਝ ਲੌਸਸ ਹੁੰਦੇ ਆ ਲਗਭਗ ਜਦ ਆਪਾਂ ਲਾਈਏ ਤੇ ਸਾਇੰਟਿਸਟਸ ਮੁਤਾਬਕ ਜਿਹੜੇ 10% ਲੌਸਸ ਹੁੰਦੇ ਆ ਉਹ ਲੌਸਸ ਨੂੰ ਕਵਰ ਕਰਨ ਵਾਸਤੇ 1000 ਜਿਹੜੇ ਆ ਪ੍ਰੋਸੈਸਿੰਗ ਯੂਨਿਟ ਤੇ ਪੈਕੇਜਿੰਗ ਯੂਨਿਟ ਪ੍ਰੋਸੈਸਿੰਗ ਐਂਡ ਪੈਕੇਜਿੰਗ ਕਿਉਂਕਿ ਜਿਵੇਂ ਪਹਿਲੇ ਸੰਦੇਸ਼ ਚ ਦੱਸਿਆ ਵੀ ਉਹਨਾਂ ਨੇ ਵੀ ਜਦੋਂ ਅਸੀਂ ਫਸਲ ਵੱਢ ਲੈਂਦੇ ਆ ਤੇ ਉਹ ਜਦੋਂ ਸਟੋਰ ਕਰਦੇ ਆ ਤੇ ਉਹ ਕੀੜਾ ਲੱਗ ਜਾਂਦਾ ਉਸ ਕਰਕੇ ਪੈਕੇਜਿੰਗ ਯੂਨਿਟ ਦੇ ਉੱਤੇ ਜਿਹੜਾ ਵਾ ਉਹ ਪ੍ਰੋਵੀਜ਼ਨ ਦਿੱਤੀ ਗਈ ਹੈ 1000 ਜਿਹੜੇ ਆ ਉਹਦੇ ਚ ਰੱਖੀ ਗਏ ਆ ਇਹਨਾਂ ਦੀ ਨੰਬਰ ਤੇ ਹਰ ਇੱਕ ਪੈਕੇਜ ਯੂਨਿਟ ਦਾ ਮਤਲਬ 25 ਲੱਖ ਰੁਪਏ ਜਿਹੜੀ ਉਹ ਸਬਸਿਡੀ ਜਿਹੜੀ ਉਹ ਮਿਸ਼ਨ ਦੇ ਤਹਿਤ ਜਿਹੜੀ ਦਿੱਤੀ ਜਾਏਗੀ ਤਾਂ ਜੋ ਜਿਹੜਾ ਵਾ ਕਿਸਾਨ ਉਹ ਜੋ ਫਸਲ ਵੱਢਣ ਤੋਂ ਬਾਅਦ ਉਹਦੀ ਪ੍ਰੋਸੈਸਿੰਗ ਕਰ ਸਕੇ ਤੇ ਉਹ ਆਪਣੀ ਉਹਦੀ ਜਿਹੜੀ ਆ ਪੈਕੇਜਿੰਗ ਉਹਦੀ ਵਧੀਆ ਕਰ ਸਕੇ ਜੀ ਡਾਕਟਰ ਸਾਹਿਬ ਤੁਹਾਡਾ ਮਾਰਕੀਟਿੰਗ ਦਾ ਬਹੁਤ ਤਜਰਬਾ ਆ ਹਾਂ ਜੀ ਸੁਧਾਰਨ ਕਿਸਾਨ ਜਿਹੜਾ ਜਦੋਂ ਉਹਨੇ ਮਾਰਕੀਟਿੰਗ ਕਰਨੀ ਆ ਆਪਣੀ ਪ੍ਰੋਡਿਊਸ ਦੀ ਵੈਲਿਊ ਐਡੀਸ਼ਨ ਕਰਨੀ ਉਹ ਕੀ ਕੀ ਕਰੇ ਵੈਲਿਊ ਐਡੀਸ਼ਨ ਦੇ ਵਿੱਚ ਵੇਖੋ ਜੀ ਜਿਵੇਂ ਹੁਣ ਜਦੋਂ ਕੋਰੋਨਾ ਆਇਆ ਸੀ ਉਸ ਤੋਂ ਬਾਅਦ ਜਿਹੜੇ ਆ ਲੋਕ ਜਿਹੜੇ ਆ ਭੋਜਨ ਸੁਰੱਖਿਆ ਵੱਲ ਜਿਹੜਾ ਤਰਪੇ ਪੋਸ਼ਕ ਮਤਲਬ ਕਿ ਭੋਜਨ ਸਿਹਤਕ ਜਿਹਾ ਪੋਸ਼ਕ ਸਰਕਿਆਵਲ ਜਿਹੜੇ ਹੋ ਤੁਲਪੇ ਆ ਕਿਉਂਕਿ ਉਹਦਾ ਮੇਨ ਸੀਗਾ ਵੀ ਜਿਹੜੀ ਕਰੋਨਾ ਸੀਗਾ ਉਹਦੇ ਵਿੱਚ ਆਪਾਂ ਆਪਣੇ ਇਮਿਊਨ ਸਿਸਟਮ ਨੂੰ ਸਟਰੋਂਗ ਕਰੀਏ ਠੀਕ ਹੈ ਇਹਦੇ ਵਿੱਚ ਪ੍ਰੋਸੈਸਿੰਗ ਦਾ ਬੜਾ ਵੱਡਾ ਯੋਗਦਾਨ ਹੈ ਕਿਉਂਕਿ ਹੁਣ ਜਦੋਂ ਆਪਾਂ ਡਾਕਟਰ ਕੋ ਜਾਨੇ ਤੇ ਡਾਕਟਰ ਪਹਿਲੀ ਗੱਲ ਹੀ ਕਹਿੰਦਾ ਵੀ ਜਿਹੜਾ ਗਲੂਟਨ ਫ੍ਰੀ ਆਟਾ ਖਾਓ ਜੀ ਗਲੂਟਨ ਫ੍ਰੀ ਆਟਾ ਜਿਹੜਾ ਉਹ ਤੁਹਾਨੂੰ ਮਿਲਟਸ ਤੋਂ ਮਿਲ ਸਕਦਾ ਜਾਂ ਦਾਣਾਂ ਦੇ ਆਟੇ ਤੋਂ ਮਿਲ ਸਕਦਾ ਇਹਦੇ ਵਿੱਚ ਆਪਾਂ ਛੋਲਿਆਂ ਦੀ ਦਾਲ ਤੋਂ ਵੀ ਮਿਸ਼ਨ ਬਣਾ ਸਕਦੇ ਆਪਾਂ ਉਹਦੀ ਪ੍ਰੋਸੈਸਿੰਗ ਕਰ ਸਕਦੇ ਆ ਉਹਦਾ ਐਗ ਮਾਰਕ ਕਰਵਾ ਕੇ ਜਿਹੜੀ ਮਾਰ ਦੂਜੇ ਨੰਬਰ ਤੇ ਆਪਾਂ ਜਿਹੜੀਆਂ ਦਾਲਾਂ ਵਾਂ ਉਹ ਆਪਣਾ ਪੁੰਗਾਰ ਕੇ ਜਿਵੇਂ ਆਪਾਂ ਕਿਸੇ ਮੋਲ ਚ ਜਾਈਏ ਤੇ ਉਹ 40-45 ਰੁਪਏ ਦਾ ਪੈਕ ਦਿੰਦੇ 175 ਗ੍ਰਾਮ ਦਾ ਪੈਕਟ ਹੁੰਦਾ ਆਪਾਂ ਉਹਨੂੰ ਪੁੰਗਾਰ ਕੇ ਉਹਦੀ ਪੈਕਿੰਗ ਕਰਕੇ ਜਿਹੜਾ ਵਾ ਵਧੀਆ ਤਰੀਕੇ ਨਾਲ ਆਪਾਂ ਉਹਨੂੰ ਵੇਚ ਸਕਦੇ ਆਪਾਂ ਇਸ ਨਾਲ ਜਿਹੜੀ ਆਪਾਂ ਉਹਦੀ ਜਿਹੜੀ ਹੈ ਵੈਲਿਊ ਐਡੀਸ਼ਨ ਆਪਾਂ ਉਹ ਕਰ ਸਕਦੇ ਆ ਮਤਲਬ ਇਸ ਮਿਸ਼ਨ ਦੇ ਵਿੱਚ ਸ਼ੁਰੂਆਤ ਦੇ ਵਿੱਚ ਹਜ਼ਾਰ ਪ੍ਰੋਸੈਸਿੰਗ ਯੂਨਿਟ ਜਿਹੜੇ ਲਗਾਏ ਜਾਂਦੇ ਆ ਬਿਲਕੁਲ ਜੀ ਉਹਦੇ ਨਾਲ ਜਿਹੜੀ ਆ ਵੈਲਿਊ ਐਡੀਸ਼ਨ ਵੀ ਹੋਏਗੀ ਤੇ ਪ੍ਰੋਸੈਸਿੰਗ ਕਰਕੇ ਉਹਨਾਂ ਨੂੰ ਵਧੀਆ ਬਾਜ਼ੂ ਮੁੱਲ ਮਿਲੇ ਹਾਂਜੀ ਬਾਜ਼ੂ ਆਮ ਤੌਰ ਤੇ ਆਪਾਂ ਦੇਖਦੇ ਆਂ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਨਵੇਂ ਮਿਸ਼ਨ ਦੀ ਗੱਲ ਹੁੰਦੀ ਆ ਨਵੇਂ ਖੇਤੀ ਵਿਕਸਿਤ ਕਰਨ ਦੇ ਲਈ ਪ੍ਰੋਡਕਸ਼ਨ ਵਧਾਉਣ ਦੀ ਗੱਲ ਹੁੰਦੀ ਆ ਪਰ ਉੱਥੇ ਨਾਲ ਨਾਲ ਖਰਚਿਆਂ ਨੂੰ ਵੀ ਗਿਣਿਆ ਜਾਂਦਾ ਕਿ ਜੀ ਮੈਨੂੰ ਸਿਕਿਉਰਡ ਜਿਹੜਾ ਇੱਕ ਮੁੱਲ ਬਾਜੂ ਮੁੱਲ ਮਿਲ ਸਕੇ ਇਹਦੇ ਵਿੱਚ ਕੋਈ ਗਰੰਟੀ ਵੀ ਐਸ ਮਿਸ਼ਨ ਦੇ ਵਿੱਚ ਜੀ ਲਿੰਦੇ ਜੀ ਇਸ ਮਿਸ਼ਨ ਦੀ ਇਹੋ ਹੀ ਤਾਂ ਖਾਸियत ਹੈ ਵੀ ਸਰਕਾਰ ਵੱਲੋਂ ਜਿਹੜੀ ਵੀ ਆਪਣੇ ਦਾਣਾਂ ਪ੍ਰੋਡਿਊਸ ਕੀਤੀਆਂ ਜਾਣੀਆਂ ਉਹ 4 ਸਾਲਾਂ ਤੱਕ ਉਹ ਮਿਨਿਮਮ ਸਪੋਰਟ ਪ੍ਰਾਈਸ ਜੋ ਵੀ ਆਪਣੇ ਸਰਕਾਰ ਵੱਲੋਂ ਨਿਰਧਾਰਤ ਕੀਤਾ ਜਾਣਾ ਉਸ ਤਹਿਤ ਮਨ ਇਹਨਾਂ ਨੂੰ ਖਰੀਦੇ ਜਾਣੇ ਆ ਕਿਸਾਨ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ ਹੈ ਸਿਰਫ ਇਹ ਖਰੀ ਆਪਣੇ ਇਸ ਵਾਸਤੇ ਇੱਕ ਪੋਰਟਲ ਤੇ ਜਾਂ ਆਪਣੇ ਜੋ ਜੜੀਆਂ ਕੋਆਪਰੇਟਿਵ ਸੰਸਥਾਵਾਂ ਉਹਦੇ ਵਿੱਚ ਇੱਕ ਰਜਿਸਟ੍ਰੇਸ਼ਨ ਕਿਸਾਨ ਨੇ ਕਰਾਣੀ ਹੈ ਵੀ ਮੈਂ ਇੰਨੇ ਏਕੜ ਆਹ ਪਲਸ ਦਾ ਦਾਣਾਂ ਬੀਜਣੀਆਂ ਮੈਂ ਇੰਨਾ ਮੇਰਾ ਏਰੀਆ ਕਿੰਨੇ ਦਾ ਪ੍ਰੋਡਕਸ਼ਨ ਹੋਊਗਾ ਰਜਿਸਟਰੇਸ਼ਨ ਕਰਾਉਣ ਤੋਂ ਬਾਅਦ ਉਹ ਸਰਕਾਰ ਵੱਲੋਂ ਉਹਦੀ ਮਤਲਬ ਖਰੀਦਣਾ ਮਿਨਿਮਮ ਸਪੋਰਟ ਪ੍ਰਾਈਸ ਤੇ ਇਹ ਯਕੀਨੀ ਹੋਵੇਗਾ ਬਾਕੀ ਕਿਸਾਨ ਇਹਦੇ ਵਿੱਚ ਮੈਂ ਲਵਿੰਦਰ ਜੀ ਕਹਿਣਾ ਚਾਹੁੰਦਾ ਕਈ ਕਿਸਾਨ ਐਮਐਸਪੀ ਨਹੀਂ ਮਤਲਬ ਵੇਚਦੇ ਕਈ ਖੁਦ ਮਾਰਕੀਟਿੰਗ ਕਰਦੇ ਆ ਉਹ ਐਮਐਸਪੀ ਤੋਂ ਵੀ ਉੱਪਰ ਵੀ ਆਪਣੇ ਆਪ ਖੁਦ ਤਿਆਰ ਕਰਕੇ ਵੇਚ ਸਕਦੇ ਆ ਕਿ ਇਹ ਇਹ ਸਾਰੀਆਂ ਦਾਲਾਂ ਤੇ ਹੋਏਗਾ ਜੇ ਕੁਝ ਸਿਲੇਕਟਡ ਤੇ ਹੋਏਗਾ ਸ਼ੁਰੂਆਤ ਵਿੱਚ ਨਹੀਂ ਸ਼ੁਰੂਆਤ ਵਿੱਚ ਜਿਹੜੀ ਆਚਾਰ ਦਾਲਾਂ ਮੈਂ ਤੋੜਦੀ ਤੁਹਾਨੂੰ ਦੱਸਿਆ ਵੀ ਮਹਾਦੀ ਦਾਲ ਤੇ ਮਸਰਾ ਦੀ ਦਾਲ ਤੇ ਹਰ ਹਰ ਦੀ ਦਾਲ ਵਿਸ਼ੇਸ਼ ਤੌਰ ਤੇ ਇਹ ਰਖੇ ਪਲੱਸ ਗ੍ਰਾਮ ਵੀ ਵਿੱਚ ਹੈਗੇ ਆ ਇਹਨਾਂ ਦੇ ਉੱਪਰ ਮਤਲਬ ਦਿੱਤੀ ਜਾਣੀ ਐ ਐਮ ਐਸ ਬੀ ਤੇ ਇਹ ਸਰਕਾਰ ਵੱਲੋਂ ਜੋ ਵੀ ਨਿਰਧਾਰਤ ਐ ਐਮ ਐਫਸੀ ਉਹਦੇ ਉੱਪਰ ਹੀ ਮਤਲਬ ਗਾਰੰਟੀ ਦਿੱਤੀ ਜਾਣੀ ਵੱਲ ਜੀ ਹਾਂਜੀ ਸੋ ਬਾਜੋ ਮੁੱਲ ਜਿਹੜਾ ਦਾਣ ਦੇ ਪਾਸੋਂ ਮਿਲੇਗਾ ਡਾਕਟਰ ਗੁਰਪ੍ਰੀਤ ਜੀ ਇਹਨਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਵੀ ਬਾਜੋ ਮੁੱਲ ਮਿਲੇਗਾ ਗਾਰੰਟੀ ਹੈ ਪਰ ਨਾਲ ਇਹਨਾਂ ਨੇ ਇਹ ਗੱਲ ਕੀਤੀ ਕਿ ਇਹ ਕਲਸਟਰ ਵਿੱਚ ਜਿਹੜੀ ਬੇਸਡ ਅਪਰੋਚ ਹੋਏਗੀ ਕਲਸਟਰ ਬੇਸਡ ਅਪਰੋਚ ਦਾ ਕੀ ਫਾਇਦਾ ਹੋਏਗਾ ਜੀ ਕਲਸਟਰ بیس ਉੱਪਰ ਪਲੋਇ ਦੇ ਵਿੱਚ ਹੋਏਗਾ ਵੀ ਜਿਹੜਾ ਵਾ ਵੀ ਇੰਡੀਵਿਜੂਅਲ ਆਪਾਂ ਕਿਸਾਨ ਦੀ بجائے ਆਪਾਂ ਗਰੁੱਪ ਬਣਾ ਕੇ ਜਿਹੜਾ ਵਾ ਉਹਨਾਂ ਨੂੰ ਜਿਹੜਾ ਉਹਦੇ ਵਿੱਚ ਕੀਤਾ ਜਾਏ ਕਲਸਟਰ بیس ਦੇ ਵਿੱਚ ਇੱਕ ਇਹ ਵੀ ਹੋਊਗਾ ਵੀ ਪਾਰਟਿਕੂਲਰ ਏਰੀਆ ਸਿਲੈਕਟ ਕੀਤਾ ਜਾਏਗਾ ਵੀ ਇਹ ਏਰੀਆ ਜਿਹੜਾ ਵਾ ਇਹ ਕ੍ਰੌਪ ਵਾਸਤੇ ਜਿਹੜਾ ਵਾ ਵਧੀਆ ਵਾ ਕਿਉਂਕਿ ਹਰ ਇੱਕ ਏਰੀਆ ਦਾ এনवायरमेंट ਵੱਖਰਾ ਵੱਖਰਾ ਹੋਇਆ ਇਸ ਕਰਕੇ ਇਹ ਚੀਜ਼ਾਂ ਕਲਸਟਰ ਬੇਸ ਹੁੰਦੀਆਂ ਵਾ ਵੀ ਜਿਹੜਾ ਵਾ ਪਰਟਿਕੂਲਰ ਪਰਟਿਕੂਲਰ ਜ਼ੋਨ ਸਿਲੈਕਟ ਕੀਤਾ ਜਾਏਗਾ ਉਹਦੇ ਜ਼ੋਨ ਦੇ ਵਿੱਚ ਕਿਹੜੀ ਦਾਲ ਬੀਜੀ ਜਾਏ ਕਿ ਜਿਹਦਾ ਜ਼ਿਆਦਾ ਜਿਹੜਾ ਉਹਦਾ ਲਾਭ ਹੋਏਗਾ ਇਸ ਦਾ ਮਤਲਬ ਕਲਸਟਰ ਬੀਜ ਜਿਹੜਾ ਆਪਾਂ ਉਹ ਕਰਾਂਗੇ ਸੋ ਡਾਕਟਰ ਗੁਚਾਰਨ ਜੀ ਜਦੋਂ ਵੀ ਅਸੀਂ ਵਿਕਸਿਤ ਖੇਤੀ ਦੇ ਵਿੱਚ ਨਵੀਆਂ ਸਕੀਮਾਂ ਲਿਆਉਣੇ ਆ ਉਹਦੇ ਵਿੱਚ ਅੱਜ ਦੀ ਡੇਟ ਗੱਲ ਜਿਹੜੀ ਹੋ ਰਹੀ ਆ ਕਿ ਵਾਤਾਵਰਣ ਦੇ ਵਿੱਚ ਸੰਤੁਲਨ ਜਲਵਾਯੂ ਪਰਵਰਤਨ ਨਮੀਆਂ ਨਮੀਆਂ ਜਿਹੜੀਆਂ ਤਕਨੀਕਾਂ ਆ ਰਹੀਆਂ ਉਹਨਾਂ ਨੂੰ ਲਾਗੂ ਕਰਨ ਲਈ ਕੁਦਰਤੀ ਸਰੋਤਾਂ ਦੀ ਸੰਜਮੇ ਵਰਤੋ ਦਾਲਾਂ ਦੀ ਕਾਸ਼ਟ ਜੇ ਅਸੀਂ ਕਰਦੇ ਹਾਂ ਤੁਸੀਂ ਅਕਸਰ ਦੇਖਿਆ ਕਿ ਅਸੀਂ ਫੀਲਡ ਦੇ ਵਿੱਚ ਜਦੋਂ ਜਾਂਦੇ ਹਾਂ ਸਾਡੇ ਕੋਲ ਬਹੁਤ ਸਾਰੀਆਂ ਚੁਣੌਤੀਆਂ ਸਾਹਮਣੇ ਆਉਂਦੀਆਂ ਮੌਜੂਦਾ ਸਮੇਂ ਵਿੱਚ ਤੁਹਾਡੇ ਵਿਭਾਗ ਵੱਲੋਂ ਜਿਹੜੀ ਦਾਲਾਂ ਦੀ ਕਾਸ਼ਟ ਨੂੰ ਪ੍ਰਸਾਧ ਕਰਨ ਲਈ ਕੀ ਕੀ ਕੀਤਾ ਜਾਂਦਾ ਹੈ ਦੇਖੋ ਮੌਜੂਦਾ ਸਮਝਦੇ ਆਪਾਂ ਗੱਲ ਕਰੀਏ ਆਪਣੇ ਖੇਤੀਬਾੜੀ ਤੇ ਕਿਸਾਨ ਵਿਭਾਈ ਭਲਾਈ ਵਿਭਾਗ ਵੱਲੋਂ ਵੱਖ-ਵੱਖ ਸਕੀਮਾਂ ਦੇ ਤਹਿਤ ਕਿਸਾਨਾਂ ਨੂੰ ਮਤਲਬ ਜਾਣਕਾਰੀ ਦਿੱਤੀ ਜਾਂਦੀ ਹੈ ਮਿੰਨੀ ਕਿਟਾਂ ਫ੍ਰੀ ਆਫ ਕਾਸਟ ਦਿੱਤੀ ਜਾਂਦੀਆਂ ਹਨ ਤਾਂ ਕਿ ਕਿਸਾਨ ਇਸ ਵੱਲ ਮੋਟੀਵੇਟ ਹੋ ਸਕਣ ਬਾਕੀ ਜਾ ਕੇ ਕਿਸਾਨਾਂ ਨੂੰ ਜਾ ਕੇ ਆਪਾਂ ਜਾਣਕਾਰੀ ਵੀ ਦਿੰਨੇ ਆ ਵੀ ਜੇਕਰ ਉਹ ਦਾਲਾਂ ਦੀ ਕਾਸ਼ਤ ਕਰਨਗੇ ਇਹਦੇ ਨਾਲ ਕਾਸਟ ਆਫ ਪ੍ਰੋਡਕਸ਼ਨ ਬਹੁਤ ਘਟਦੀ ਹੈ ਜੇਕਰ ਓਵਰਆਲ ਆਪਾਂ ਨੈਟ ਪ੍ਰੋਫਿਟ ਦੇਖੀਏ ਤਾਂ ਉਹਦੇ ਨਾਲ ਲਗਭਗ ਦੂਸਰੀਆਂ ਫਸਲਾਂ ਦੇ ਬਰਾਬਰ ਹੋ ਜਾਂਦਾ ਵੈ ਬਾਕੀ ਦੂਸਰਾ ਇਹਦਾ ਬੈਨੀਫਿਟ ਹੈ ਵੀ ਇਹ ਜਿਹੜੀਆਂ ਇਹ ਜਿਹੜੀਆਂ ਫਸਲਾਂ ਮੈਂ ਇਹਦੀ ਸਾਨੂੰ ਜ਼ਮੀਨ ਦੀ ਸਿਹਤ ਹੈ ਉਹ ਬਹੁਤ ਬਰਕਰਾਰ ਰਹਿੰਦੀ ਹੈ ਆਪਾਂ ਸਸਟੇਨੇਬਲ ਐਗਰੀਕਲਚਰ ਦੀ ਗੱਲ ਕਰਦੇ ਆ ਸਸਟੇਨੇਬਲ ਐਗਰੀਕਲਚਰ ਦੇ ਵਿੱਚ ਇੱਕ ਪਲਸਸ ਜਿਹੜੀ ਖੇਤੀ ਹੈ ਇੱਕ ਬੜਾ ਇੰਪੋਰਟੈਂਟ ਪਾਰਟ ਪਲੇ ਕਰਦੀ ਦੇ ਸਕਦੀ ਹੈ ਆਪਾਂ ਪਿਛਲੇ ਸਮੇਂ ਜਿਵੇਂ ਮੋਨੋਕਲਚਰ ਦੀ ਗੱਲ ਕੀਤੀ ਕਣਕ ਝੋਨਾ ਲਗਾਤਾਰ ਬੀਜਦੇ ਰਹੇ ਉਹਦੇ ਨਾਲ ਸਾਡੀ ਜ਼ਮੀਨਾਂ ਦੀ ਲਗਾਤਾਰ ਪ੍ਰੋਡਕਸ਼ਨ ਜਿਹੜੀ ਕੈਪੈਸਿਟੀ ਹੈ ਉਹ ਘਟ ਗਈ ਹੈ ਨਿਊਟ੍ਰੀਐਂਟ ਇੰਬੈਲੈਂਸ ਹੋ ਗਈ ਹੈ ਬਾਰ-ਬਾਰ ਸਾਨੂੰ ਖਾਦ ਪਾਉਣੀ ਪੈਂਦੀ ਹੈ ਜਾਂ ਹੋਰ ਸਪੈਸੀਫਿਕ ਕੀਟ ਨਾਸ਼ਕ ਦੀ ਆਪਣੇ ਨਦੀਨਾਂ ਦੀ ਜਾਂ ਕੀੜੇ ਮਕੌੜੀਆਂ ਦੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਆ ਰਹੀਆਂ ਲਗਾਤਾਰ ਸਾਨੂੰ ਮਤਲਬ ਇਹ ਫਸਲਾਂ ਬੀਜਦੇ ਹੋਏ ਇਸ ਕਰਕੇ ਸਾਨੂੰ ਸਮੇਂ ਦੀ ਲੋੜ ਹੈ ਆਪਾਂ ਦਾਣਾਂ ਅਧੀਨ ਰਕਬਾ ਵਧਾ ਕੇ ਕੁਆਲਿਟੀ ਦੀਆਂ ਦਾਣਾਂ ਪ੍ਰੋਡਿਊਸ ਕਰੀਏ ਤਾਂ ਕਿ ਮਤਲਬ ਇਹਦੇ ਵਿੱਚ ਸਾਰੇ ਕਿਸਾਨਾਂ ਦਾ ਸਾਡੇ ਦੇਸ਼ ਦਾ ਫਾਇਦਾ ਹੋ ਸਕੇ ڈاکٹر ਗੁਰਪ੍ਰੀਤ ਜੀ ਸਾਡੇ ਮਾਨਯੋਗ ਕੈबिनेट ਮੰਤਰੀ ਜੀ ਨੇ ਆਪਣੇ ਵਿਚਾਰਾਂ ਦੇ ਵਿੱਚ ਇੱਕ ਬੜੀ ਇੰਪੋਰਟੈਂਟ ਗੱਲ ਦੱਸੀ ਹੈ ਕਿ ਅਸੀਂ ਜਿਹੜੀ ਸਾਡੀ ਇੰਪੋਰਟ ਦੀ ਕਰਦੇ ਹਾਂ ਉਹ ਤੇ ਨਿਰਭਰਤਾ ਨੂੰ ਘਟਾਉਣਾ ਤੇ ਜਿਹੜੀ ਸਾਡੀ ਵੈਲਿਊ ਚੇਨ ਆ ਜਾਂ ਸਾਡੀ ਜਿਹੜੀ ਕਹਿ ਦੋ ਵੀ ਐਡੀਸ਼ਨ ਆ ਅਸੀਂ ਕਰਦੇ ਵੈਲਿਊਏਸ਼ਨ ਉਹਨੂੰ ਸਟਰੋਂਗ ਕਰਨਾ ਕਿੰਨਾ ਸਹਿਮਤ ਹੋ ਤੁਸੀਂ ਇਹਨਾਂ ਇਹ ਬਹੁਤ ਵਧੀਆ ਗੱਲ ਹੈ ਜੀ ਪਰ ਜਿਹੜੀ ਵੈਲਿਊ ਐਡੀਸ਼ਨ ਆ ਨਾ ਕਿਉਂਕਿ ਜਦੋਂ ਤੱਕ ਅਸੀਂ ਮੰਡੀਆਂ 'ਤੇ ਡਿਪੈਂਡ ਕਰਾਂਗੇ ਨਾ ਉਹ ਤੱਕ ਆਪਣੀ ਇਨਕਮ ਨਹੀਂ ਵਧਾ ਸਕਦੇ ਹੂੰ ਮਤਲਬ ਕਿ ਖੇਤੀ ਤੋਂ ਖੇਤੀ ਵਪਾਰ ਵੱਲ ਸਾਨੂੰ ਮੂਵ ਹੋਣਾ ਪੈਣਾ ਵਾ ਉਹ ਕਿਵੇਂ ਮੂਵ ਹੋਣਾ ਪੈਣਾ ਵਾ ਆਪਣੀ ਪ੍ਰੋਸੈਸਿੰਗ ਕਰਕੇ ਉਹਦੀ ਪੈਕੇਜਿੰਗ ਵਧੀਆ ਕਰਕੇ ਉਹਨੂੰ ਕੋਈ ਮਾਰਕਾ ਲਵਾ ਕੇ ਆਪਾਂ ਜਿਹੜੀ ਜਿਵੇਂ ਮੈਂ ਤੁਹਾਨੂੰ ਗੱਲ ਕੀਤੀ ਵੀ ਛੋਲੇ ਦੀ ਦਾਲ ਤੋਂ ਬੇਸਨ ਬਣਾਇਆ ਜਾ ਸਕਦਾ ਵਾ ਪਰ ਉਹ ਬੇਸਨ ਬਣਾ ਕੇ ਅਸੀਂ ਉਹਨੂੰ ਵੇਚਣਾ ਕਿਵੇਂ ਉਦੇ ਤੋਂ ਕੋਈ ਮਾਰਕਾ ਲਾਵਾਂਗੇ ਕੋਈ ਸਰਟੀਫਿਕੇਸ਼ਨ ਲਾਵਾਂਗੇ ਐਗ ਮਾਰਕ ਕੀ ਲੈ ਲਈ ਆਪਾਂ ਐਗ ਮਾਰਕ ਲਵਾ ਕੇ ਆਪਾਂ ਉਹਨੂੰ ਜਿਹੜੀ ਵਧੀਆ ਉਹਦੀ ਮਾਰਕੀਟਿੰਗ ਆਪਾਂ ਕਰ ਸਕਦੇ ਆ ਇਸ ਨਾਲ ਜਿਹੜਾ ਕਿਸਾਨ ਨੂੰ ਆਪਾਂ ਆਤਮ ਨਿਰਭਰ ਬਣਾ ਸਕਦੇ ਆ ਵੀ ਉਹ ਜਿਹੜਾ ਵਾ ਮੰਡੀ ਦੀ ਜਾਨ ਦੀ ਬਚਾਏ ਸਿੱਧਾ ਜਿਹੜੀ ਪ੍ਰੋਸੈਸਿੰਗ ਕਰਕੇ ਸਿੱਧਾ ਹੀ ਆਪਣੀ ਮਾਰਕੀਟ ਦੇ ਵਿੱਚ ਇੰਪੋਰਟਡ ਡਿਪੈਂਡੈਂਸ ਘਟੇਗੀ ਨਾ ਹਾਂਜੀ ਬਿਲਕੁਲ ਇੰਪੋਰਟ ਦੀ ਡਿਪੈਂਡੈਂਸ ਡਿਪੈਂਡੈਂਸ ਇਸ ਕਰਕੇ ਘਟੇਗੀ ਵੀ ਜਿਹੜੀ ਅ ਡਾਕਟਰ ਸਾਹਿਬ ਨੇ ਗੱਲ ਕੀਤੀ 15 ਤੋਂ 20% ਜਿਹੜੀ ਆ ਇੰਪੋਰਟ ਹੋ ਰਹੀ ਆ ਉਹਨੂੰ ਆਪਾਂ ਜਿਹੜਾ ਖਤਮ ਕਰਨ ਵਾਸਤੇ ਇਹ ਜਿਹੜਾ ਮਿਸ਼ਨ ਜਿਹੜੇ ਆ ਇਹ ਚਲਾ ਰਹੇ ਆ ਆਪਾਂ ਜੀ ਸੋ ਇਹ ਜ਼ਰੂਰੀ ਆ ਕਿ ਇਸ ਮਿਸ਼ਨ ਦੇ ਤਹਿਤ ਬਹੁਤ ਸਾਰੇ ਕਿਸਾਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ ਤੇ ਜਿਹੜੀ ਸਾਡੀ ਇਨਪੁਟ ਕਾਸਟ ਆ ਉਹ ਵੀ ਘਟੇਗੀ ਹਾਂਜੀ ਸੋ ਪਿਆਰੇ ਦਰਸ਼ਕੋ ਇਸ ਮਿਸ਼ਨ ਦੇ ਵਿੱਚ ਜਿੱਥੇ ਸਾਡੇ ਕਿਸਾਨਾਂ ਦੀ ਜਿਹੜੀ ਆਮਦਨ ਦੇ ਵਿੱਚ ਵਾਧਾ ਹੋਵੇਗਾ ਇਹਦੇ ਨਾਲ ਹੀ ਇਹ ਜਿਹੜਾ ਨਵਾਂ ਮਿਸ਼ਨ ਆ ਕਿਸਾਨਾਂ ਨੂੰ ਨਵੇਂ ਮੌਕੇ ਵੀ ਦੇਵੇਗਾ ਪਰ ਇਹਦੇ ਨਾਲ-ਨਾਲ ਜੋ ਖੇਤੀ ਮਾਹਿਰਾਂ ਦੀ ਰਾਹੇ ਹੈ ਇਹ ਵੀ ਇੱਕ ਅਹਿਮ ਸਥਾਨ ਇਸ ਮਿਸ਼ਨ ਦੇ ਵਿੱਚ ਹੋਵੇਗਾ ਉਮੀਦ ਕਰਦੇ ਹਾਂ ਕਿ ਜੋ ਦਾਲਾਂ ਦੇ ਬਾਰੇ ਮਿਸ਼ਨ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਇਹਦੇ ਨਾਲ ਇੱਕ ਬਹੁਤ ਹੀ ਲਾਹੇਵੰਦ ਜਿਹੜਾ ਸਾਡੇ ਸਾਹਮਣੇ ਰਿਜ਼ਲਟ ਇਹਦੇ ਆਉਣਗੇ ਸੋ ਡਾਕਟਰ ਸਾਹਿਬ ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ ਇਸ ਮਿਸ਼ਨ ਦੇ ਬਾਰੇ ਤੁਹਾਡਾ ਬਹੁਤ-ਬਹੁਤ ਧੰਨਵਾਦ ਪਿਆਰੇ ਦਰਸ਼ਕੋ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ